ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਕਹਾਣੀਆਂ ਦੇ ਚੈਨਲ ਤੇ। ਇਸ ਚੈਨਲ ਦੇ ਜ਼ਰੀਏ ਮੈਂ ਤੁਹਾਨੂੰ ਨਵੀਆਂ-ਨਵੀਆਂ ਕਹਾਣੀਆਂ ਸੁਣਾਉਣੀ ਹਾਂ। ਸੋ ਜਿਨ੍ਹਾਂ ਭੈਣ ਭਰਾਵਾਂ ਨੇ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡਾ ਕੁਝ ਨਹੀਂ ਜਾਣਾ, ਤੁਸੀਂ ਸਿਰਫ ਇੱਕ ਬਟਨ ਨੱਪਣਾ, ਇਹਦੇ ਨਾਲ ਮੈਨੂੰ ਇੱਕ ਐਨਰਜੀ ਮਿਲ ਜਾਂਦੀ ਹੈਗੀ, ਇਹਦਾ ਕੋਈ ਵੀ ਪੈਸਾ ਨਹੀਂ ਹੁੰਦਾ। ਹਾਂਜੀ, ਅੱਜ ਦੀ ਕਹਾਣੀ ਸ਼ੁਰੂ ਕਰਨ ਲੱਗੇ ਹਾਂ। ਇੱਕ ਬੰਦਾ ਦਫ਼ਤਰ ਦੇ ਵਿੱਚ ਕੰਮ ਕਰਦਾ ਹੁੰਦਾ। ਉਹ ਹਰ ਰੋਜ਼ ਜਦੋਂ ਦਫ਼ਤਰ ਤੋਂ ਸ਼ਾਮ ਨੂੰ ਘਰੇ ਆਉਂਦਾ ਤਾਂ ਟਹਿਲਣ ਦੇ ਲਈ ਜਾਂਦਾ, ਹਰ ਰੋਜ਼ ਘੁੰਮਣ ਦੇ ਲਈ ਘਰ ਤੋਂ ਨਿਕਲਦਾ ਹੁੰਦਾ ਤੇ ਉਹ ਰਸਤੇ ਦੇ ਵਿੱਚ ਇੱਕ ਕੁੱਤੀ ਦੇ ਕਤੂਰੇ ਉਸ ਨੂੰ ਮਿਲਦੇ ਨੇ ਤੇ ਉਹ ਉਹਨਾਂ ਨੂੰ ਬਿਸਕੁਟ ਪਾਉਣੇ ਸ਼ੁਰੂ ਕਰ ਦਿੰਦਾ। ਉਹ ਹਰ ਰੋਜ਼ ਦਾ ਰੂਟੀਨ ਬਣ ਜਾਂਦਾ ਉਹ ਬੰਦੇ ਦਾ, ਜਦੋਂ ਵੀ ਉਹ ਟਹਿਲਣ ਦੇ ਲਈ ਨਿਕਲਦਾ ਤਾਂ ਇੱਕ ਬਿਸਕੁਟਾਂ ਦਾ ਪੈਕਟ ਉਸ ਕੁੱਤੀ ਦੇ ਕਤੂਰਿਆਂ ਨੂੰ ਪਾ ਦਿੰਦਾ ਤੇ ਕਤੂਰੇ ਵੀ ਇਸ ਚੀਜ਼ ਦੇ ਉੱਪਰ ਗਿੱਝ ਜਾਂਦੇ ਨੇ। ਇੱਕ ਦਿਨ ਕੀ ਹੁੰਦਾ ਕਿ ਉਹ ਬੰਦਾ ਲੇਟ ਹੋ ਜਾਂਦਾ ਦਫ਼ਤਰ ਤੋਂ, ਉਹ ਜਦੋਂ ਘਰੇ ਆਉਂਦਾ ਤਾਂ ਕਾਫੀ ਦੇਰ ਹੋ ਚੁੱਕੀ ਹੁੰਦੀ ਹੈ। ਉਹ ਸੋਚਦਾ ਹੁਣ ਤੱਕ ਤਾਂ ਕਤੂਰੇ ਜਿਹੜੇ ਉਹ ਚਲੇ ਗਏ ਹੋਣਗੇ, ਪਰ ਕਤੂਰੇ ਉਸ ਦੀ ਵੇਟ ਕਰ ਰਹੇ ਹੁੰਦੇ ਨੇ। ਉਹ ਅੰਦਰ ਜਾ ਕੇ ਦੇਖਦਾ ਕਿ ਰਸੋਈ ਦੇ ਵਿੱਚ ਬਿਸਕੁਟ ਹੋਣੇ ਆ, ਮੈਂ ਇਹਨਾਂ ਨੂੰ ਪਾ ਦਿੰਦਾ। ਜਦੋਂ ਉਹ ਦੇਖਦਾ ਤਾਂ ਉਹ ਬਿਸਕੁਟ ਕੋਈ ਵੀ ਨਹੀਂ ਹੁੰਦਾ ਤੇ ਥੋੜੇ ਜਿਹੇ ਬਿਸਕੁਟ, ਇੱਕ ਪੈਕਟ ਖੁੱਲਾ ਹੁੰਦਾ, ਕਾਜੂ ਵਾਲੇ ਬਿਸਕੁਟ ਪਏ ਹੁੰਦੇ ਨੇ, 7-8 ਬਿਸਕੁਟ ਪਏ ਹੁੰਦੇ ਨੇ ਉਸਦੇ ਘਰ ਦੇ ਵਿੱਚ। ਤਾਂ ਉਹ ਸੋਚਦਾ ਚਲੋ ਕਾਜੂ ਵਾਲੇ ਤਾਂ ਕਾਹਨੂੰ ਪਾਉਣੇ ਆ, ਮੈਂ ਹੋਰ ਦੇਖਦਾ ਕੋਈ ਦੁਕਾਨ ਖੁੱਲੀ ਹੋਊਗੀ ਤੇ ਆ ਕੇ ਇਹਨਾਂ ਨੂੰ ਕਤੂਰਿਆਂ ਨੂੰ ਮੈਂ ਪਾ ਦੂੰਗਾ। ਜਦੋਂ ਉਹ ਦੇਖਦਾ ਮਾਰਕੀਟ ਸਾਰੀ ਬੰਦ ਹੋ ਚੁੱਕੀ ਹੁੰਦੀ ਹੈ, ਤਾਂ ਉਸਦੇ ਘਰ ਵਾਲੀ ਕਹਿੰਦੀ ਹੈ ਕਿ ਤੁਸੀਂ ਰੋਟੀ ਖਾ ਲਓ, ਰੋਟੀ ਮੈਂ ਬਣਾਈ ਹੈ ਤੇ ਆਪਾਂ ਰੋਟੀ ਖਾ ਲਈਏ, ਕੱਲ੍ਹ ਨੂੰ ਪਾ ਦਿਓ, ਅੱਜ ਕੋਈ ਗੱਲ ਨਹੀਂ। ਤੇ ਉਹ ਦੇਖਦਾ ਪਰ ਉਹ ਵੇਟ ਕਰ ਰਹੇ ਹੁੰਦੇ ਨੇ ਕਤੂਰੇ ਉਸਦੀ। ਤਾਂ ਬੰਦਾ ਅਣਮੰਨੇ ਮਨ ਨਾਲ ਰੋਟੀ ਤਾਂ ਖਾ ਲੈਂਦਾ, ਪਰ ਉਸ ਦਾ ਜੀਅ ਨਹੀਂ ਲੱਗ ਰਿਹਾ ਹੁੰਦਾ ਕਿ ਮੈਂ ਕਤੂਰੇ ਵਿਚਾਰੇ ਮੇਰੀ ਵੇਟ ਕਰ ਰਹੇ ਨੇ, ਬਿਸਕੁਟਾਂ ਦੀ ਵੇਟ ਕਰ ਰਹੇ ਨੇ। ਤਾਂ ਉਹ ਉਹਨਾਂ ਨੂੰ ਰੋਟੀ ਪਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਬਿਸਕੁਟਾਂ ਤੇ ਗਿੱਝ ਚੁੱਕੇ ਨੇ, ਸੋ ਉਹ ਰੋਟੀ ਨਹੀਂ ਖਾਂਦੇ। ਉਹ ਬੰਦਾ ਉਦਾਸ ਹੋ ਕੇ ਕੁਰਸੀ ਦੇ ਉੱਪਰ ਬਹਿ ਜਾਂਦਾ ਤੇ ਕੁਝ ਸਮਾਂ ਇਸੇ ਤਰੀਕੇ ਨਾਲ ਲੰਘ ਜਾਂਦਾ ਤੇ ਜਦੋਂ ਉਹ ਪਰਦਾ ਹਟਾ ਕੇ ਦੇਖਦਾ ਤੇ ਇੱਕ ਕਤੂਰਾ ਹਾਲੇ ਵੀ ਉਹਦੀ ਵੇਟ ਦੇ ਵਿੱਚ ਉੱਥੇ ਬੈਠਾ ਹੁੰਦਾ ਤੇ ਬਾਕੀ ਸਾਰੇ ਚਲੇ ਜਾਂਦੇ ਨੇ। ਉਹ ਜਲਦੀ ਜਲਦੀ ਰਸੋਈ ਦੇ ਵਿੱਚ ਜਾਂਦਾ ਤੇ ਕਾਜੂ ਵਾਲੇ ਬਿਸਕੁਟ ਜਿਹੜੇ 7-8 ਪਏ ਹੁੰਦੇ ਨੇ ਲਿਆ ਕੇ ਉਸ ਕਤੂਰੇ ਨੂੰ ਪਾ ਦਿੰਦਾ ਤੇ ਕਤੂਰਾ ਬਿਸਕੁਟ ਖਾ ਕੇ ਬਹੁਤ ਖੁਸ਼ ਹੁੰਦਾ ਤੇ ਉਹ ਬੰਦਾ ਵੀ ਮਨ ਦੇ ਵਿੱਚ ਬਹੁਤ ਖੁਸ਼ ਹੁੰਦਾ। ਹੁਣ ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਕਈ ਵਾਰੀ ਅਸੀਂ ਨਾ ਇਹ ਸੋਚਦੇ ਹੁੰਦੇ ਹਾਂ ਸਾਨੂੰ ਚੀਜ਼ ਜਲਦੀ ਜਲਦੀ ਮਿਲ ਜੇ, ਪਰ ਕਈ ਵਾਰੀ ਉਹ ਚੀਜ਼ ਮਿਲਣ ਨੂੰ ਥੋੜਾ ਟਾਈਮ ਲੱਗ ਜਾਂਦਾ ਹੈ। ਤਾਂ ਹੋ ਸਕਦਾ ਪਰਮਾਤਮਾ ਨੇ ਸਾਨੂੰ ਬਹੁਤ ਜ਼ਿਆਦਾ ਦੇਣਾ ਹੋਵੇ, ਕਿਉਂਕਿ ਜੇ ਉਹ ਕਤੂਰਾ, ਸਾਰੇ ਕਤੂਰੇ ਬੈਠੇ ਹੁੰਦੇ ਤਾਂ ਉਸ ਕਤੂਰੇ ਨੂੰ ਇੱਕ ਬਿਸਕੁਟ ਮਿਲਣਾ ਸੀ, ਪਰ ਤੁਸੀਂ ਦੇਖੋ ਕਿ ਉਹ ਕਤੂਰੇ ਸਾਰੇ ਚਲੇ ਗਏ ਤਾਂ ਉਸ ਨੂੰ ਕਿੰਨੇ ਸਾਰੇ ਬਿਸਕੁਟ ਮਿਲ ਗਏ। ਤਾਂ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਪਰਮਾਤਮਾ ਨੇ ਬਹੁਤ ਜ਼ਿਆਦਾ ਦੇਣਾ ਹੁੰਦਾ, ਇਸ ਕਰਕੇ ਉਡੀਕ ਕਰਨੀ ਸਿੱਖੋ। ਇਸੇ ਕਰਕੇ ਸਿਆਣਿਆਂ ਨੇ ਕਿਹਾ ਕਿ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ। ਧੰਨਵਾਦ।